ਆ ਇਧਰ ਪੈਰ ਪਾਈ ਜਾਂਦਾ ਹੈ ਹਜੇ।
ਬਾਈ ਇਹਨਾਂ ਨੇ ਬਈ ਹੁਣ ਆਪ ਹੀ ਆਪਦੀ ਮਰਜ਼ੀ ਨਾਲ ਜਿੱਥੇ ਜੀ ਕੀਤਾ ਘਰਾਂ 'ਚ ਉੱਠ ਗਏ, ਕਿਤੇ ਕਿਤੇ ਉੱਠ ਗਏ, ਆਪੇ ਬਸ ਇੱਦਾਂ ਫਿਰਦੇ ਰਹਿੰਦੇ ਆ।
ਹਾਂ, ਠੀਕ।
ਸਾਡੇ ਬਈ ਘਰਾਂ ਵਾਲੇ ਵੀ ਬਹੁਤ ਪ੍ਰੇਮ ਕਰਦੇ ਆ, ਫੇਰ ਹੀ ਇਹ ਚੀਜ਼ਾਂ ਬਚੀਆਂ ਵੀਆਂ ਬਈ ਸਾਡੇ ਘਰਾਂ 'ਚ ਕਰਕੇ, ਕਿਉਂਕਿ ਹੁਣ ਜਿਹੜੇ ਸਾਡੇ ਹੁਣ ਖੇਤਾਂ 'ਚ ਹੀ ਘਰ ਆ ਤਕਰੀਬਨ, ਮੰਨ ਲਾ ਵੀ ਚੂਹਿਆਂ ਚਾਹਿਆਂ ਨੂੰ ਵਗੈਰਾ ਨੂੰ ਦਵਾਈ ਪਾਉਂਦੇ ਆ, ਬਹੁਤ ਖਿਆਲ ਰੱਖਦੇ ਸਾਡੇ ਸਾਰੇ ਘਰਾਂ ਵਾਲੇ ਬਹੁਤ ਜ਼ਿਆਦਾ ਬਈ।
ਅੱਛਾ, ਠੀਕ। ਹਾਂ, ਅੱਛਾ, ਵੀ ਪਾਉਂਦੇ ਨਹੀਂਗੇ।
ਇਹ ਘੋੜੀ ਵੀ ਇੱਕ ਨਾ ਮੰਨ ਲਾ ਦਿਲ ਵਾਲੇ ਬੰਦੇ ਦਾ ਕੰਮ ਆ ਰੱਖਣਾ, ਆਮ ਬੰਦਾ ਘੋੜੀ ਨਹੀਂ ਰੱਖ ਸਕਦਾ।
ਹਾਂ, ਬਸ ਆਮ ਬੰਦਾ ਨਹੀਂ ਰੱਖ ਸਕਦਾ।
ਇਹ ਗੁਰੂ ਮਹਾਰਾਜ ਦੀ ਕਿਰਪਾ, ਜਿਹੜਾ ਬੰਦਾ ਦਲੇਰ ਆ ਹੈ ਉਹ ਬੰਦਾ ਹੀ ਘੋੜੀ ਰੱਖੂ, ਨਹੀਂ ਅਗਲਾ ਆਮ ਬੰਦਾ ਤਾਂ ਇਹ ਸੋਚੀ ਜਾਂਦਾ ਕਿੱਥੋਂ ਲੱਦ ਚੱਕਾਂਗੇ ਬਾਈ, ਠੀਕ ਆ ਨਾ।
ਹਾਂ, ਉਹੀ ਰੱਖੂਗਾ ਕਿ ਹਾਂ, ਬਿਲਕੁਲ ਬਿਲਕੁਲ,
ਇਹ ਜਿਹੜੀਆਂ ਚੀਜ਼ਾਂ ਆਈਆਂ, ਇਹ ਬੰਦੇ ਜਿਹਦੇ ਕੋਲ ਦਿਲ ਆ, ਜਿਹਦੇ ਕੋਲ ਦਲੇਰੀ ਆ, ਉਹੀ ਬੰਦਾ ਇਹ ਚੀਜ਼ ਰੱਖ ਸਕਦਾ।
ਉਹੀ ਉਹੀ ਰੱਖੂਗਾ।
ਘੋੜੀ ਆਮ ਬੰਦੇ ਦੇ ਵੱਸ ਦਾ ਕੰਮ ਹੀ ਹੈ ਨਹੀਂ ਘੋੜੀ ਰੱਖਣੀ ਬਾਈ।
ਨਹੀਂ ਨਹੀਂ ਹੈਗਾ।
ਰੋਜ਼ ਖੁੱਡਾ ਖੋਲਣਾ, ਆਹ ਦੇਖ ਲਾ, ਆਹ ਲੈ, ਆਹ ਹੱਥ ਤੋਂ ਵੀ ਨੀਵੀਂ ਆਪਣੇ, ਇਹ 'ਚ ਵੀ ਬੱਚੇ ਕੱਢੀ ਬੈਠੇ ਆ, ਇਹ ਵੀ ਜੀ ਆਹ ਬੱਚੇ ਆ, ਚਿੜੀ ਆ ਬਈ ਇਹ 'ਚ, ਆਹ ਦੇਖ।
ਹੂੰ। ਅੱਛਾ, ਇਹ- ਇਹਦੇ ਚ ਬੱਚੇ ਆ ਹੁਣ? ਨੇੜੇ ਕਰੀ ਇੱਥੇ।
ਹੁਣ ਇਹ ਕਿਹੜਾ ਆਪਾਂ ਸਿਖਾਈ ਵੀ ਆ, ਆਹ ਦੇ ਵਿੱਚ ਵੇਖੀ ਜਾਵੇ ਬਈ, ਆਹ ਦੇ ਬੱਚੇ ਬੈਠੇ ਵਿੱਚ, ਹੌਲੀ ਕਿਨੇ ਦੇਖ ਲਾ, ਉਹ ਬੈਠੇ ਆ ਬਈ ਵਿੱਚ ਬੱਚੇ ਨਿੱਕੇ ਨਿੱਕੇ ਉਹਦੇ।
ਹਾਂ, ਆ ਕਰ ਲਈ ਨੇੜੇ।
ਹੁਣ ਇਹ ਕਿਹੜਾ ਆਪਾਂ ਸਿਖਾਈ ਆ ਬਈ, ਮੈਂ ਮੈਂ ਆਪਣੇ ਤਾਂ ਰੋਜ਼ ਸੈਰ ਵੱਜਦਾ, ਮੈਂ ਤਾਂ ਡੇਲੀ ਲੰਘਦਾ ਇੱਥੇ।
ਸਿਖਾਏ, ਹਾਂ, ਵੀ ਇਹ ਵੀ ਦੇਖ ਸਰਵਾਈ ਦਾ। ਹਾਂ, ਸੇਮ ਮੰਨਿਆ।
ਇਹਨੇ ਵੀ ਬਈ ਸੇਫ ਮੰਨਿਆ ਇੱਥੇ ਚੀਜ਼, ਕਿਉਂਕਿ ਮਾਹੌਲ ਆ ਬਈ, ਵਾਤਾਵਰਨ ਆ ਯਾਰ, ਜਾਨਵਰ ਉੱਥੇ ਆਉਂਦਾ ਜਿੱਥੇ ਸੇਫ ਚੀਜ਼ ਮੰਨਦਾ ਹਨਾ।
ਹਾਂ ਹਾਂ। ਲਓ ਜੀ, ਮੰਨ ਲਓ ਅੱਜ ਤੁਹਾਨੂੰ ਇੱਕ ਇਹੋ ਜਿਹੇ farm ਹਾਊਸ ਤੇ ਲੈ ਕੇ ਆਇਆ। ਇੱਕ ਹੁੰਦਾ ਸ਼ੌਂਕੀ ਬੰਦਾ, ਪੰਛੀ ਪ੍ਰੇਮੀ, ਇੱਕ ਕੱਟੜ ਸ਼ੌਂਕੀ ਹੁੰਦੇ ਆ ਜਿਹੜੇ। ਬਹੁਤ ਟਾਈਮ ਪਹਿਲਾਂ ਆਪਾਂ ਇੱਕ ਵੀਡੀਓ ਬਣਾਈ ਸੀਗੀ ਤੇ ਤੁਸੀਂ ਬਹੁਤ ਪਿਆਰ ਦਿੱਤਾ ਸੀ। ਨਾਲ ਆਪਣੇ ਹੈਗਾ ਬਾਈ ਜੱਸਾ, ਜੱਸਾ ਸ਼ਿਕਾਰੀ ਵੀ ਕਹਿ ਦਿੰਦੇ ਆ, ਜੱਸਾ ਜੋੜੇ ਵੀ ਕਹਿ ਦਿੰਦੇ ਆ ਬਾਈ, ਹਨਾ?
ਹਾਂਜੀ ਸੀ ਆ ਬਾਈ,
ਕਿਉਂਕਿ ਸਾਡਾ ਦੂਜਾ ਭਾਈ ਜਿਹੜਾ ਵਾ ਉਹ ਕੈਨੇਡਾ ਬੈਠਾ ਇਸ ਵਕਤ, ਵਿੱਕੀ। ਪਿਛਲੀ ਵਾਰ ਦੋਨੋਂ ਸੀਗੇ ਵੀਡੀਓ ਦੇ ਵਿੱਚ, ਇਸ ਵਾਰ ਜੱਸਾ ਇਕੱਲਾ। ਹੋਰ ਬਾਈ ਜੱਸੇ, ਠੀਕ ਠਾਕ?
ਵਧੀਆ ਵੀਰੇ, ਤੁਸੀਂ ਸੁਣਾਓ ਠੀਕ ਠਾਕ ਹੋ ਜੀ?
ਤੇ ਜੱਸੇ ਦਾ ਪਿਛਲੇ ਟਾਈਮ 'ਚ ਵੀਡੀਓ ਬੜੀਆਂ ਵਾਇਰਲ ਹੋਈਆਂ ਤੇ ਜੱਸੇ ਤੋਂ ਡਿਮਾਂਡ ਵੀ ਬੜੀ ਆਈ ਸੀਗੀ, ਤੇ ਅਸੀਂ ਇਸ ਵੀਡੀਓ 'ਚ ਦੱਸ ਦਈਏ, ਇਹ ਕੱਟੜ ਮੈਂ ਤਾਂ ਹੀ ਕਿਹਾ ਵਾ ਵੀ ਇੱਥੇ ਕੋਈ ਵੀ ਪੰਛੀ ਜਿਹੜਾ ਵਾ ਸੇਲ ਨਹੀਂ ਕੀਤਾ ਜਾਂਦਾ, ਸ਼ੌਂਕ ਦੇ ਤੌਰ ਤੇ ਰੱਖੇ ਆ।
ਹੂੰ
ਤੇ ਬਾਈ ਦਾ ਸੁਭਾਅ ਇਹੋ ਜਿਹਾ ਵੀ ਆ, ਜੇ ਕਿਸੇ ਬੰਦੇ ਕੋਲੇ ਪੰਛੀ ਤੰਗ ਹੁੰਦੇ ਆ, ਉਹਨੂੰ ਕਹਿ ਦਿੰਦਾ ਯਾਰ ਜਾਂ ਮੈਨੂੰ ਫੜਾ ਦੇ, ਜੇ ਵੇਚਣੇ ਤਾਂ ਵੇਚ ਦੇ ਮੈਨੂੰ ਤੇ ਮੈਂ ਸਾਂਭ ਲੂੰਗਾ। ਕਿਉਂ ਬਾਈ, ਹਨਾ?
ਹਾਂਜੀ ਬਈ ਇੱਦਾਂ ਹੀ ਆ।
ਤੇ
ਹਾਂ, ਕਿਉਂਕਿ ਐਂ ਨਾ ਵੀਰੇ ਆਪਣੇ ਆ ਜਿਵੇਂ ਇਹ ਰੱਖਿਆ ਖੁੱਲੇ ਫਿਰਦੇ ਆ, ਇਹ ਆਪਾਂ ਨੂੰ ਐਂ ਹੁੰਦਾ ਯਾਰ ਕੋਈ ਜਾਨਵਰ ਕਿਤੇ ਕਿਸੇ ਦਾ ਰੱਖਿਆ ਪਰੇਸ਼ਾਨ ਨਾ ਹੋਵੇ।
ਹਾਂ, ਪਰੇਸ਼ਾਨ ਨਾ ਹੋਵੇ। ਹਾਂ, ਤੇ ਪਿਛਲੀ ਵੀਡੀਓ 'ਚ ਵੀ ਆਪਾਂ ਹੀ ਦਿਖਾਇਆ ਸੀ ਕਬੂਤਰ ਜੋ ਵੀ ਮੁਰਗੇ ਜਾਂ ਕੁਝ ਵੀ ਆ, ਤੇ ਇਸ ਵਾਰ ਇੱਕ ਨਵੀਂ ਚੀਜ਼ ਕੀ ਆ ਕਿ ਮੋਰ। ਇਹ ਮੋਰ ਇੱਥੇ ਹੋਣ ਦਾ ਕਾਰਨ ਕੀ ਆ? ਕਿਉਂਕਿ ਬਾਈ ਉਹਨਾਂ ਦਾ ਜਿਹੜਾ ਇਲਾਕਾ ਵਾ ਉਹ ਇਹੋ ਜਿਹਾ ਇਲਾਕਾ ਵਾ ਕਿ ਇੱਥੇ ਦਰਖਤ ਬਹੁਤ ਸੰਘਣੇ ਆ, ਤੇ ਹੌਲੀ ਹੌਲੀ ਮੋਰ ਜਿਹੜੇ ਪਾਸੇ ਪਾਸੇ ਆਉਣ ਲੱਗ ਗਏ ਤੇ ਇੱਥੇ ਗਿੱਝਣ ਲੱਗ ਗਏ, ਕਿਉਂਕਿ ਇੱਥੇ ਪੰਛੀ ਜ਼ਿਆਦਾ ਰਹਿੰਦੇ ਕਰਕੇ। ਆ ਦੇਖੋ ਇੱਧਰ ਆਵਾਜ਼ਾਂ ਦੇਈ ਜਾਂਦੇ ਆ ਨਾ, ਖੁੱਲੇ ਵੱਡੀਆਂ ਵੱਡੀਆਂ ਟਾਹਲੀਆਂ, ਦਰਖਤ ਵੱਡੇ ਹੋਣ ਕਰਕੇ ਤੇ ਇੱਥੇ ਗਿੱਝ ਗਏ ਹਨਾ ਬਾਈ ਇਹ ਆਈ।
ਹਾਂਜੀ, ਇਹਦਾ ਬਈ ਪਤਾ ਕੀ ਕਰਨਾ, ਇਹ ਆਪਣਾ ਜਿਵੇਂ ਵਾਤਾਵਰਨ ਬਣਾਇਆ ਵਾ, ਦਰਖਤ ਲਾਏ ਆ, ਜੇ ਜਾਨਵਰ ਨੂੰ ਮਾਹੌਲ ਮਿਲਿਆ ਨਾ ਬਈ ਉੱਦਾਂ ਦਾ, ਤਾਂ ਕਰਕੇ ਇਹ ਜਾਨਵਰ ਰਹਿ ਰਹੇ ਆ।
ਹਾਂ, ਮਾਹੌਲ ਮਿਲਿਆ। ਹਾਂ, ਹੂੰ,
ਕਿਉਂਕਿ ਇੱਕ ਐਂ ਆ ਨਾ ਆਪਣੇ ਬਈ ਪਹਿਲਾਂ ਤੋਂ ਇਹ ਆਪਣੇ ਬਾਗ ਵੱਜਦੇ ਆ ਇੱਥੇ, ਬਾਗਾਂ ਦਾ ਕਰਕੇ ਪਹਿਲਾਂ ਤੋਂ ਹੀ ਜਾਨਵਰ ਹੀ ਬਹੁਤ ਜ਼ਿਆਦਾ।
ਅੱਛਾ,
ਇੱਕ ਬਈ ਜਿੱਥੇ ਨਾ ਜਾਨਵਰ ਨੂੰ ਸੇਫ ਮੰਨਦਾ ਨਾ ਆਪਦੇ ਆਪ ਨੂੰ, ਉੱਥੇ ਆਪ ਹੀ ਆਪ ਹੀ ਆ ਜਾਂਦੇ ਆ ਚੱਲ ਕੇ ਬਈ ਜਾਨਵਰ।
ਹਾਂ, ਹੂੰ, ਬਿਲਕੁਲ।
ਤੇ ਬਈ ਯਾਰ ਇੱਕ ਚੀਜ਼ ਹੋਰ ਆ, ਜਿਵੇਂ ਇੱਧਰ ਨੂੰ ਆਪਾਂ ਮਸ਼ੀਨਰੀ ਦਿਖਾਈ ਗਈ, ਆਪਾਂ ਇਹ ਵੀ ਵੀਡੀਓ ਇੱਕ ਸਪੈਸ਼ਲ ਬਣਾਉਣੇ ਆ ਬਾਅਦ ਵਿੱਚ। ਐਡਾ ਤਗੜਾ ਖੇਤੀ ਦਾ ਕੰਮ ਹੋਣ ਕਰਕੇ ਨਾਲ ਇਹਨਾਂ ਦਾ ਕੰਮ ਇੰਨਾ ਸ਼ੌਂਕ ਹੈ ਨਾ, ਤੇ ਇਹ ਵੈਸੇ ਤਾਂ ਰੱਖਿਆ ਪਹਿਲ ਦੇ ਆਧਾਰ ਤੇ ਇਹ ਆ, ਪਰ ਇਹਨੂੰ ਮੇਨਟੇਨ ਕਰਨਾ ਤਾਂ ਬਹੁਤ ਔਖਾ ਹੋਊਗਾ।
ਹਾਂਜੀ ਬਈ। ਹਾਂ ਵੀਰੇ, ਇੱਕ ਐਂ ਆ, ਇਹ ਜਦੋਂ ਆਪਾਂ ਇਹ ਚੀਜ਼ ਰੱਖੀ ਆ ਨਾ, ਆਪਾਂ ਬਾਹਰ ਨਹੀਂ ਜਾ ਸਕਦੇ ਇਹਨਾਂ ਕਰਕੇ।
ਹਾਂ।
ਨਾ ਤਾਂ ਮੈਂ ਕਿਤੇ ਰਿਸ਼ਤੇਦਾਰੀ 'ਚ ਰਿਹਾ ਜਾਂਦਾ ਬਈ, ਨਾ ਹੀ ਕਿਤੇ ਜਾਇਆ ਜਾਂਦਾ, ਕਿਉਂਕਿ ਇਹਨਾਂ ਇਹਨਾਂ ਦੇ ਕਰਕੇ ਆਉਣਾ ਹੀ ਪੈਂਦਾ ਬਈ।
ਅੱਛਾ।
ਹਾਂ, ਕਿਉਂਕਿ ਆਪਾਂ ਜੇਕਰ ਯਾਰ ਬੰਦਾ ਰੱਖ ਲਈਏ ਹਨਾ ਬਈ, ਉਹ ਨਹੀਂ ਯਾਰ ਆ ਜਿੰਨਾ ਚਿਰ ਆਪਣਾ ਦੇਖੀਏ ਦਿਲ ਨੂੰ ਸਕੂਨ ਨਹੀਂ ਮਿਲਦਾ ਬਈ ਜਾਨਵਰ ਆਪਣੇ ਕਿੱਦਾਂ ਹੋਣਗੇ ਯਾਰ, ਕਿਵੇਂ ਨਹੀਂ ਹੋਣਗੇ।
ਹਾਂ ਹਾਂ, ਕਿੱਦਾਂ ਹੋਣਗੇ। ਹਾਂ, ਤੇ ਫਿਰ ਜਮਾਂ ਹੀ ਨਹੀਂ ਰਿਸ਼ਤੇਦਾਰੀ 'ਚ ਕਿਤੇ ਨਹੀਂ ਰਹਿੰਦਾ?
ਨਹੀਂ ਬਈ, ਨਹੀਂ ਰਿਹਾ ਨਹੀਂ ਜਾਂਦਾ, ਕਿਉਂਕਿ ਇੱਕ ਐਂ ਨਾ ਬਈ ਆਪਣੇ ਜਿਵੇਂ ਹੁਣ ਇਹ ਜਾਨਵਰ ਆ, ਇਹ ਰਹਿੰਦੇ ਵੀ ਆਪਣੇ ਖੁੱਲ੍ਹੇ ਹੀ ਆ।
ਅੱਛਾ। ਹਾਂ, ਠੀਕ ਹੈ।
ਇਹ ਆਏ ਆ ਕਿਤੇ ਆਪਾਂ ਉਹ ਨਹੀਂ ਕੈਦ ਵਗੈਰਾ ਕਿਤੇ ਨਹੀਂ, ਕਦੇ ਵੀ ਨਹੀਂ ਤਾੜੇ, ਜਿੱਥੇ ਇਹਦਾ ਜੀ ਕਰਦਾ ਉੱਥੇ ਬਹਿ ਜਾਂਦੇ ਆ ਬਈ ਆ ਕੇ।
ਹਾਂ ਹਾਂ, ਕਦੇ ਵੀ ਨਹੀਂ। ਹੂੰ।
ਆ ਕਬੂਤਰ ਆ, ਇਹ ਵੀ ਆਪੇ ਆ ਜਾਂਦੇ ਆ, ਆਪੇ ਆਪਦੇ ਖੁੱਡੇ 'ਚ ਚਲੇ ਜਾਂਦੇ ਆ।
ਇਹ ਹੁਣ ਜਿਵੇਂ ਹੂੰ ਆਪਾਂ ਪਿਛਲੀ ਵੀਡੀਓ 'ਚ ਵੀ ਇਹੀ ਗੱਲ ਕੀਤੀ ਸੀ ਉਦੋਂ, ਮੈਨੂੰ ਲੱਗਦਾ ਤਿੰਨ ਚਾਰ ਸਾਲ ਹੋ ਗਏ ਨਾ ਵੀਡੀਓ ਬਣਾਈ ਨੂੰ ਆਪਾਂ ਨੂੰ, ਤਿੰਨ ਸਾਲ ਹੋ ਗਏ ਹਨਾ।
ਹਾਂਜੀ ਹਾਂਜੀ ਬਈ, ਹੋ ਗਈ। ਹਾਂਜੀ
ਉਦੋਂ ਵੀ ਦੇਖਿਆ ਕਬੂਤਰ ਆਏ ਸਾਰੇ ਇਕੱਠੇ, ਮੁਰਗੀਆਂ ਵੀ ਇਕੱਠੇ, ਵੀ ਜਿਵੇਂ ਸੀਲ ਵੀ ਰੱਖੇ ਆ ਤਾਂ ਇਹ ਨਹੀਂ ਵੀ ਲੜਾਉਣ ਦਾ ਸ਼ੌਂਕ ਆ, ਵਿੱਚੇ ਤੁਰੇ ਫਿਰਦੇ। ਤੇ ਇੱਕ ਮੁਰਗੀ, ਮੈਂ ਆਹ ਮੁਰਗੀ ਬਾਰੇ ਵੇਖ ਰਿਹਾ ਸੀ ਬਾਈ, ਇਹ ਸੀਲ ਦੇ ਵਿੱਚ ਕੋਈ ਵੱਖਰੀ ਨਸਲ ਹੈਗੀ ਵੈਰਾਈਟੀ?
ਹਾਂਜੀ, ਇਹ ਸੀਲ 'ਚ ਹੀ ਹੈ ਤਾਂ ਵੀਰੇ, ਇਹ ਇਹ ਹੈ ਇਹ ਹੈ ਵਧੀਆ ਚੀਜ਼ ਆ, ਹੈ ਸੀਲ ਹੀ ਆ।
ਹਾਂ, ਕੁਛ ਹਾਂ, ਆਮ ਆਮ ਸੀਲ ਦੇਖੀ ਦਾ ਇਹੋ ਜਿਹਾ ਰੰਗ ਵੀ ਬਹੁਤ ਘੱਟ ਦੇਖਿਆ, ਤੇ ਇਹ ਇਹਦੇ ਜਿੰਨਾ ਕੱਦ ਕਾਠ ਹੈ ਨਾ ਜਿਵੇਂ ਇਹੋ ਜਿਹਾ।
ਹਾਂਜੀ ਹਾਂਜੀ ਬਾਈ। ਹਾਂਜੀ, ਨਹੀਂ ਵਧੀਆ, ਪੂਰੀ ਵਧੀਆ ਬਰੀਡ ਆ ਇਹ ਵੀਰੇ ਸੀਲਾਂ 'ਚ।
ਹਾਂ ਹਾਂ।
ਪਰ ਇਹ ਆਇਆ ਵੇਖ ਬਾਈ, ਹੁਣ ਸਾਰੇ ਇਕੱਠੇ ਚੁਗ ਰਹੇ ਆ ਨਾ, ਕੋਈ ਕਿਸੇ ਨਾਲ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ, ਕਿਉਂ ਇਹ ਇਕੱਠੇ ਰਹਿੰਦੇ ਆ ਬਈ, ਖੁੱਲੇ ਰਹਿੰਦੇ ਆ, ਆਪੇ ਆਪਦੀ ਮਰਜ਼ੀ ਨਾਲ ਆਉਂਦੇ ਆ, ਆਪਦੀ ਮਰਜ਼ੀ ਨਾਲ।
ਹੂੰ ਹੂੰ। ਹਾਂ। ਹੂੰ
ਜਿਵੇਂ ਇੱਕ ਥਾਂ ਦਾਣੇ ਪਾਦੇ ਆ, ਦੇਖ ਲਓ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਇੱਕ ਦੂਜੇ ਤੋਂ। ਨਹੀਂ ਬਈ ਐਂ ਹੁੰਦਾ ਕਿਸੇ ਦੇ ਜਾਨਵਰ ਕਈ ਵਾਰ ਰੱਖੇ ਹੁੰਦੇ ਆ, ਉਹ ਇੱਕ ਦੂਜੇ ਦੇ ਮਾਰੀ ਜਾਂਦੇ ਆ, ਕਿਤੇ ਕਿੱਦਾਂ ਕਿਤੇ ਕਿੱਦਾਂ, ਨਾ ਕਿਸੇ ਨੂੰ ਕੋਈ ਨਹੀਂ ਬਈ, ਕਿਉਂ ਇਹ ਰਹਿੰਦੇ ਇਕੱਠੇ ਆ, ਖੁੱਲੇ ਰਹਿੰਦੇ ਆ ਇਹ ਬਈ।
ਹੂੰ। ਹਾਂ, ਇਹ ਠੀਕ ਹੈ। ਇਹ ਮੋਰ ਵੀ ਜਿਵੇਂ ਆ ਜਾਂਦੇ, ਇਹ ਵੀ ਵਿੱਚ ਆਏ ਮਿਕਸ ਹੋ ਗਏ ਹਨਾ।
ਹਾਂ, ਇਹ ਪਤਾ ਕੀ ਆ ਬਈ, ਮੋਰ ਆ ਨਾ, ਜਿਵੇਂ ਹੁਣ ਆਪਣੇ ਇੱਥੇ ਚਾਲੀ ਪੰਜਾਹ ਘਰ ਆ, ਸਾਰੇ ਜਾਂਦੇ ਆ, ਸਾਰੇ ਹੀ ਫਿਰਦੇ ਰਹਿੰਦੇ ਆ।
ਹੂੰ।
ਇਹ ਮੇਰੇ ਨਹੀਂ ਰੱਖੇ, ਇਹ ਘਰਾਂ 'ਚ ਹੀ ਰਹਿੰਦੇ ਆ ਬਈ, ਪਹਿਲਾਂ ਤੋਂ ਹੀ ਆਪਣੇ ਘਰਾਂ 'ਚ ਰਹਿੰਦੇ ਆ।
ਹਾਂ ਹਾਂ, ਘਰਾਂ 'ਚ ਹੀ ਰਹਿੰਦੇ ਆ।
ਜੇ ਕਹਿਦਾ ਵੀ ਮੇਰੇ ਰੱਖੇ, ਮੇਰੇ ਨਹੀਂ ਰੱਖੇ, ਘਰਾਂ 'ਚ ਰਹਿੰਦੇ ਆ।
ਹਾਂ।
ਇਹ ਇੱਕ ਇੰਨਾ ਬਈ ਇਹਨਾਂ ਨੂੰ ਮਾਹੌਲ ਜਿੱਥੇ ਵਧੀਆ ਲਾ ਦੇਣਾ ਜਾਨਵਰ, ਉੱਥੇ ਬਈ ਆਪਦੀ ਆਪ ਆ ਜਾਂਦਾ ਸੀ ਵੀ।
ਹੂੰ। ਇਹਨਾਂ ਨੂੰ ਟਿਕਾਣਾ ਮਿਲ ਗਿਆ ਨਾ ਇੱਥੇ, ਦਰਖਤਾਂ ਦਾ ਮਿਲ ਗਿਆ ਹਨਾ।
ਹਾਂ, ਇਹ ਦਰਖਤ ਬਈ ਜਿਵੇਂ ਐ ਵੱਡੇ ਦਰਖਤ ਆ, ਇਹ ਚੀਜ਼ਾਂ ਵੱਡੇ ਦਰਖਤ ਭਾਲਦੀਆਂ। ਇਹ ਕਿਵੇਂ ਘਰਾਂ 'ਚ ਰਹਿੰਦੇ ਆ, ਸਾਰੇ ਘਰਾਂ ਘਰਾਂ 'ਚ ਫਿਰਦੇ ਆ ਬਈ, ਆਪੀ ਜਿੱਥੇ ਜੀ ਕਰਦਾ ਉੱਥੇ ਬਹਿ ਜਾਂਦੇ ਆ, ਬਹਿੰਦੇ ਦਰਖਤਾਂ ਦੇ ਉੱਪਰ ਸੇਫ ਮੰਨਦੇ ਆ ਆਪਦੇ ਆਪ ਨੂੰ।
ਹਾਂ। ਹੂੰ। ਠੀਕ ਆ। ਤੇ ਜੇ ਇਹ ਹੁਣ ਜਿਵੇਂ ਜਿਵੇਂ ਵੀਡੀਓ ਪਾਈਆਂ ਸੀ ਪਿਛਲੇ ਟਾਈਮ 'ਚ, ਤੇ ਫਿਰ ਤੰਗੀ ਪਰੇਸ਼ਾਨੀ ਕਿੰਨੀ ਗਈ, ਲੋਕਾਂ ਨੇ ਕਿੰਨਾ ਕਿਹਾ ਯਾਰ ਬੱਚੇ ਦੇ ਦੇ, ਆਂਡੇ ਦੇ ਦੇ ਹਨਾ।
ਇਹ ਪਤਾ ਕੀ ਹੈ ਵੀਰੇ, ਇਹ ਜਿਹੜੀਆਂ ਚੀਜ਼ਾਂ ਨਾ ਤਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਦਿੱਤੀਆਂ ਹੀ ਨਹੀਂ ਜਾ ਸਕਦੀਆਂ, ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਕਿਉਂਕਿ ਆਪਾਂ ਕਈ ਬੰਦੇ ਆਪਾਂ ਨੂੰ ਫੋਨ ਲਗਾ ਲੈਂਦੇ, ਆਪਾਂ ਕਹਿੰਦੇ ਬਈ ਇਹ ਘਰਾਂ 'ਚ ਫਿਰਦੇ ਆ।
ਹਾਂ। ਹੂੰ
ਪਹਿਲੀ ਗੱਲ ਆ, ਇਹ ਚੀਜ਼ ਦੀ ਖਾਤਰ ਆਪਾਂ ਨੂੰ ਕਾਲ ਕਰੋ ਹੀ ਨਾ, ਕਿਉਂਕਿ ਨਾ ਤਾਂ ਇਹ ਚੀਜ਼ ਦਿੱਤੀ ਜਾ ਸਕਦੀ ਹੈ ਬਈ।
ਹੂੰ।
ਇਹ ਆਪਦਾ ਆਪਣਾ ਰਾਸ਼ਟਰੀ ਪੰਛੀ ਕਰਕੇ ਯਾਦ ਰਹਿਣ ਵਾਲਾ।
ਹਾਂ, ਆ ਜਾਓ।
ਜੇ ਆਪਾਂ ਇੱਥੋਂ ਕਈ ਵਾਰ ਕੋਈ ਬੰਦਾ ਲਿਆ ਕੇ ਯਾਰ, ਕਈ ਵਾਰ ਕੋਈ ਬੰਦਾ ਤਾਲ ਲੇ ਚਾਹੇ ਕੁਛ ਹੋਰ ਹੋ ਜੇ ਬਈ, ਮੁੜ ਕੇ ਹਨਾ ਉਹ ਗਲਤ ਹੋ ਜਾਂਦਾ।
ਹਾਂ।
ਆਪਾਂ ਤਾਂ ਇਹ ਕਹਿੰਦੇ ਆ ਇਹ ਚੀਜ਼ਾਂ ਨਾ ਤਾਂ ਦੇਣ ਵਾਲੀਆਂ ਹੈਗੀਆਂ, ਨਾ ਕਿਤੇ ਦਿੱਤੀਆਂ ਜਾ ਸਕਦੀਆਂ ਬਈ।
ਹੂੰ।
ਇਹ ਤਾਂ ਆਪਣੇ ਘਰਾਂ ਦਾ ਮਾਹੌਲ ਆ, ਪਹਿਲਾਂ ਤੋਂ ਪੁਰਾਣੇ ਰਹਿੰਦੇ ਆ ਉੱਥੇ ਕਰਕੇ। ਇੱਥੇ ਮੇਰੇ ਕੋਲ ਜ਼ਿਆਦਾ ਜਾਨਵਰ ਕਰੇ ਰੱਖੇ ਕਰਕੇ ਆਪ ਹੀ ਆ ਜਾਂਦੇ ਆ ਬਈ ਇਹ।
ਇਹ ਮੈਂ ਇਧਰਲੇ ਪਾਸੇ ਤਾਂ ਆਇਆ ਵਾਂ, ਜਿਵੇਂ ਬਾਈ ਨੇ ਕਿਹਾ ਨਾ ਵੀ ਇਹ ਰੱਖਣ ਵਾਲੇ ਹੈ ਨਹੀਂਗੇ, ਕੁਦਰਤੀ ਤੌਰ ਤੇ ਆਉਣ ਵਾਲੇ ਆ।
ਜਿਸ ਘਰੇ ਇਹ ਆ ਗਿਆ ਕੁਦਰਤੀ ਤੌਰ ਤੇ, ਇਹ ਵੀ ਕੋਈ ਧੱਕੇ ਨਾਲ ਲਿਆ ਨਹੀਂ ਸਕਦਾ, ਪੈਸੇ ਨਾਲ ਨਹੀਂ ਲਿਆ ਸਕਦਾ ਗਾ ਇਹਨੂੰ ਵੀ।
ਹਾਂ ਇਹ ਹਾਂਜੀ, ਇਹ ਬਈ ਘੋੜੀ ਵੀ ਇੱਕ ਨਾ ਮੰਨ ਲਾ ਦਿਲ ਵਾਲੇ ਬੰਦੇ ਦਾ ਕੰਮ ਆ ਰੱਖਣਾ, ਆਮ ਬੰਦਾ ਘੋੜੀ ਨਹੀਂ ਰੱਖ ਸਕਦਾ।
ਹਾਂ, ਬਸ ਆਮ ਬੰਦਾ ਨਹੀਂ ਰੱਖ ਸਕਦਾ।
ਇਹ ਗੁਰੂ ਮਹਾਰਾਜ ਦੀ ਕਿਰਪਾ, ਜਿਹੜਾ ਬੰਦਾ ਦਲੇਰ ਆ ਹੈ ਉਹ ਬੰਦਾ ਹੀ ਘੋੜੀ ਰੱਖੂ, ਨਹੀਂ ਅਗਲਾ ਆਮ ਬੰਦਾ ਤਾਂ ਇਹ ਸੋਚੀ ਜਾਂਦਾ ਕਿੱਥੋਂ ਲੱਦ ਚੱਕਾਂਗੇ ਬਾਈ, ਠੀਕ ਆ ਨਾ।
ਹਾਂ, ਉਹੀ ਰੱਖੂਗਾ ਕਿ ਹਾਂ, ਬਿਲਕੁਲ ਬਿਲਕੁਲ,
ਇਹ ਜਿਹੜੀਆਂ ਚੀਜ਼ਾਂ ਆਈਆਂ, ਇਹ ਬੰਦੇ ਜਿਹਦੇ ਕੋਲ ਦਿਲ ਆ, ਜਿਹਦੇ ਕੋਲ ਦਲੇਰੀ ਆ, ਉਹੀ ਬੰਦਾ ਇਹ ਚੀਜ਼ ਰੱਖ ਸਕਦਾ ਘੋੜੀ।
ਉਹੀ ਉਹੀ ਰੱਖੂਗਾ।
ਆਮ ਬੰਦੇ ਦੇ ਵੱਸ ਦਾ ਕੰਮ ਹੀ ਹੈ ਨਹੀਂ ਘੋੜੀ ਰੱਖਣੀ ਬਾਈ ਯਾਰ।
ਨਹੀਂ ਨਹੀਂ ਹੈਗਾ। ਤੇ ਮੈਂ ਤਾਂ ਇੱਧਰ ਆਇਆ ਕਿਉਂਕਿ ਇਹ ਜਿਹੜੀ ਹੈ ਇਹ ਵੀ ਗੁਰੂ ਦੀ ਨਿਆਮਤ ਆ, ਤੇ ਇਹ ਵੀ ਤਾਂ ਹੀ ਆ ਗਏ ਆ। ਇਹ ਵੀ ਹਰ ਇੱਕ ਬੰਦਾ ਚਾਹੁੰਦਾ ਵਾ, ਤੇ ਚਾਹੁੰਦੇ ਵੀ ਉਹ ਬੰਦੇ ਆ ਮੇਰੇ ਹਿਸਾਬ ਨਾਲ ਜੱਸੇ ਬਾਈ, ਜਿਹੜੇ ਬੰਦਿਆਂ ਨੂੰ ਕਿਤੇ ਮੁਰਗੀ ਰੱਖਣ ਦਾ ਸ਼ੌਂਕ ਵੀ ਹੈ ਨਹੀਂਗਾ,
ਹਾਂਜੀ ਬਾਈ, ਇਹ ਤਾਂ ਗੱਲ ਸਹੀ ਹੈ, ਕਿਉਂਕਿ ਬਾਈ ਆਪਾਂ ਇਹਨਾਂ ਨੂੰ ਜੇ ਆਪਾਂ ਸਹੀ ਵਾਤਾਵਰਨ ਦੇਵਾਂਗੇ ਨਾ, ਇਹ ਜਾਨਵਰ ਆਪੇ ਚੱਲ ਕੇ ਆ ਜਾਣਗੇ, ਆਪਾਂ ਨੂੰ ਲਿਆਉਣ ਦੀ ਲੋੜ ਹੀ ਨਹੀਂ ਪੈਣੀ।
ਹਨਾ? ਹੂੰ, ਲੋੜ ਹੀ ਨਹੀਂ। ਹਾਂ,
ਜੇ ਆਪਾਂ ਸੋਚ ਕੇ ਬਈ ਜੇ ਕਹਿ ਦਈਏ ਵੀ ਲਿਆਉਣ ਦੀ ਲੋੜ ਨਹੀਂ, ਜੇ ਆਪਾਂ ਸਹੀ ਵਾਤਾਵਰਨ ਆਪਾਂ ਇਹਨਾਂ ਨੂੰ ਵਧੀਆ ਰਹਿ ਦੇਵਾਂਗੇ ਮਾਹੌਲ, ਇਹ ਆਪੇ ਆ ਜਾਣਗੇ ਬਾਈ।
ਹੂੰ। ਤੇ ਮਾਹੌਲ ਤੁਹਾਨੂੰ ਹੁਣ ਆਪਾਂ ਸ਼ੁਰੂ ਕਰਦੇ ਹਾਂ ਇਸ ਪਾਸਿਓਂ ਮਾਹੌਲ, ਤੇ ਤੁਹਾਨੂੰ ਇੱਕ ਮਾਹੌਲ ਦਿਖਾਊਂਗਾ ਜਿਹੜਾ ਬਹੁਤ ਵਧੀਆ ਬਣਾਇਆ ਬਾਈ ਨੇ। ਉਧਰ ਬਾਅਦ ਚ ਲੈ ਕੇ ਚੱਲਦੇ ਹਾਂ, ਇਧਰੋਂ ਸ਼ੁਰੂ ਕਰਦੇ ਹਾਂ ਪਹਿਲਾਂ ਇਹਨਾਂ ਪੰਛੀਆਂ ਤੋਂ। ਹੁਣ ਹੁਣ ਕਾਫੀ ਵੀਰਾਂ ਨੇ ਇੱਥੇ ਵੀ ਕਹਿਣਾ ਯਾਰ ਵੀ ਆ ਵੀ ਤਾਂ ਕੈਦ 'ਚ ਰੱਖੇ ਆ, ਪਰ ਇਹ ਬਾਈ ਦੀ ਵੀ ਮਜਬੂਰੀ ਹੈ ਤੇ ਇਹਨਾਂ ਦੀ ਵੀ ਮਜਬੂਰੀ ਹੈ ਵੀ ਇਹਨਾਂ ਨੂੰ ਰਹਿਣਾ ਪੈਣਾ ਵਾ, ਹਨਾ?
ਹਾਂ, ਇਹ ਪਤਾ ਕੀ ਆ ਬਈ, ਇਹ ਜਿਹੜੀ ਚੀਜ਼ ਆ ਇਹ ਪਿੱਛੋਂ ਹੀ ਬਣਦੀ ਆਈ ਆ।
ਬੰਦ ਹੀ ਆਈ ਆ। ਹਾਂ
ਜੇ ਹੁਣ ਆਪਾਂ ਇਹਨੂੰ ਛੱਡ ਦਾਂਗੇ, ਇਹਨੂੰ ਮਾਹੌਲ 'ਚ ਰਹਿਣਾ ਨਹੀਂ ਆਉਂਦਾ ਬਈ।
ਹਾਂ, ਇਹ ਮਰ ਜਾਣਗੇ।
ਜੇ ਆਪਾਂ ਕਹਿ ਦਾਂਗੇ ਆਪਾਂ ਵੀ ਚੱਲ ਇਹ ਛੱਡ ਦਈਏ, ਇਹ ਕਿਉਂਕਿ ਜਿਹੜੀਆਂ ਚੀਜ਼ਾਂ ਆਈਆਂ ਪਿੱਛੋਂ ਬਣਦੀ ਆਈਆਂ, ਇਹ ਬਣਦੀ ਰਹਿਣਗੀਆਂ।
ਹਾਂ
ਹਾਂ, ਮੈਂ ਇਹ ਕਹਿਣਾ ਜਿਹੜੇ ਵੀਰ ਦੀਆਂ ਰੱਖੀਆਂ ਨਾ, ਇਹਨਾਂ ਨੂੰ ਖੁੱਡਾ ਵੱਡਾ ਦਿਓ, ਵਧੀਆ ਦਾਣਾ ਪਾਣੀ, ਵਧੀਆ ਮਾਹੌਲ ਦਿਓ, ਪਰ ਇਹ ਨਾ ਹੋ ਬਈ ਨਿੱਕੇ ਪਿੰਜਰਿਆਂ 'ਚ ਲਾ ਕੇ ਨਾ ਰੱਖੋ ਬਈ।
ਹਾਂ, ਇਹ ਜੇ ਜੈਸੇ ਇਹਨਾਂ ਨੂੰ ਬੱਚੇ ਨੂੰ ਨਿੱਕਾ ਜਦੋਂ ਬੱਚਾ ਨਿਕਲਦਾ ਉਦੋਂ ਜੇ ਖੁੱਲਾ ਛੱਡਣ ਲੱਗ ਜੀਏ ਕਿ ਨਹੀਂ ਰਹਿਣਾ ਨਹੀਂ ਆਉਂਦਾ ਜਮਾਂ ਹੀ।
ਨਹੀਂ ਰਹਿਣਾ ਹੀ ਨਹੀਂ ਹੁੰਦਾ ਬਈ ਯਾਰ, ਨਹੀਂ ਰਹਿੰਦਾ। ਮੈਂ ਦੇਖਿਆ ਬਈ ਛੱਡ ਛੱਡ ਕੇ ਨਹੀਂ ਰਹਿ ਸਕਦੇ।
ਹਾਂ, ਅੱਛਾ,
ਹਾਂ, ਇਹਨਾਂ ਨੂੰ ਇੱਕ ਤਾਂ ਜਿਹੜਾ ਬਾਹਰ ਬਾਜ ਕਹਿੰਦੇ ਉਹ ਲੈ ਜਾਂਦਾ, ਇੱਕ ਇਹਨਾਂ ਨੂੰ ਬਈ ਰਹਿਣਾ ਸਹਿਣਾ ਹੀ ਨਹੀਂ ਆ ਰਿਹਾ ਬਈ ਕਿੱਦਾਂ ਇਹ, ਕਿਉਂਕਿ ਜੇ ਦੇਖਿਆ ਜਾਵੇ ਨਾ ਇਹ ਪਹਾੜੀ ਇਲਾਕੇ ਦੇ ਜਾਨਵਰ ਆ, ਆਪਣੇ ਹੌਲੀ ਹੌਲੀ ਪੰਜਾਬ ਚ ਆਈ ਗਏ ਉੱਦਾਂ ਉੱਦਾਂ ਬਈ ਇਹਨਾਂ ਦੇ ਬਰੀਡਾਂ ਹੋ ਗਈਆਂ, ਇਹ ਬਾਹਰ ਮਾਹੌਲ 'ਚ ਵਿਚਰੇ ਹੀ ਨਹੀਂ ਜਾਨਵਰ।
ਹਾਂ ਹਾਂ, ਅੱਛਾ, ਹਾਂ। ਉੱਥੇ ਉੱਥੇ ਵੀ ਕੈਦ 'ਚ ਜਾਂ ਉੱਥੇ ਖੁੱਲੇ ਰਹਿਣ?
ਨਹੀਂ ਨਹੀਂ ਉੱਥੇ ਬਈ ਉਹ ਫਿਰ ਪਹਾੜਾਂ 'ਚ ਖੁੱਡਾਂ ਖਾਡਾਂ ਵਗੈਰਾ ਹੁੰਦੀਆਂ, ਉੱਦਾਂ ਰਹਿਣਾ ਦਾ ਮਾਹੌਲ ਹੁੰਦਾ ਇਹਨਾਂ ਕੋਲ।
ਹਾਂ,
ਹੌਲੀ ਹੌਲੀ ਆਪਣੇ ਪੰਜਾਬ 'ਚ ਆਉਂਦੇ ਗਏ, ਇਹ ਹੌਲੀ ਹੌਲੀ ਅੰਦਰ ਹੀ ਰਹਿ ਗਏ ਵਿਚਾਰੇ।
ਠੀਕ ਆ ਠੀਕ ਆ ਠੀਕ ਆ।
ਹਾਂਜੀ ਬਈ, ਇਹ ਇਹ ਆਪਣੀ ਮਜਬੂਰੀ ਆ, ਨਹੀਂ ਮੈਂ ਨਹੀਂ ਧਰਦਾ ਸੀਗਾ ਬਈ, ਕਿਉਂਕਿ ਮੈਂ ਆਹ ਹੁਣ ਕਬੂਤਰ ਵਗੈਰਾ ਸਾਰੇ ਯਾਰ ਠੀਕ ਆ, ਆਪਾਂ ਕੇਜ ਦਿੱਤੇ ਆ ਇਹਨਾਂ ਨੂੰ, ਹੁਣ ਆ ਵੀ ਬਈ ਥੱਲੇ ਬਾਹਰ ਦਿੱਤੇ ਆ ਬਈ, ਆਪ ਹੀ ਆ ਗਏ ਆਪ ਹੀ ਉੱਠ ਗਏ।
ਇਹ ਮਜਬੂ ਹਾਂ, ਇਹ ਮਜਬੂਰੀ ਮੈਂ ਉਹੀ ਆਪਾਂ। ਹਾਂ, ਹੂੰ, ਹਾਂ
ਸ਼ੈਫ ਇਹਨਾਂ ਨੂੰ ਸ਼ਾਮ ਨੂੰ ਪਤਾ ਵੀ ਅਸੀਂ ਇੱਥੇ ਬਹਿਣਾ, ਪਰ ਆਪਾਂ ਕੋਈ ਕੈਦ ਨਹੀਂ।
ਹਾਂ,
ਆਹ ਦੇ ਹੁਣ ਇੰਨੇ ਜਾਨਵਰ ਬਈ ਇਕੱਠੇ ਫਿਰਦੇ ਆ, ਨਹੀਂ ਕਦੇ ਇੰਨੇ ਜਾਨਵਰ ਨਹੀਂ ਇਕੱਠੇ ਹੋ ਸਕਦੇ। ਆਹ ਦੇ ਲਾ ਹੁਣ ਬਈ ਇੱਥੇ ਮੈਂ ਆਹ ਰੋਜ਼ ਬਾਰੀਆਂ ਖੋਲਦਾ ਬਈ, ਰੋਜ਼ ਖੁੱਡਾ ਖੋਲਦਾ।
ਅੱਛਾ,
ਆਹ ਦੇ ਲਾ, ਆਹ ਲੈ, ਹੱਥ ਤੋਂ ਵੀ ਨੀਵੀਂ ਆਪਣੇ, ਇਹ 'ਚ ਵੀ ਬੱਚੇ ਕੱਢੀ ਬੈਠੇ ਆ, ਇਹ ਵੀ ਜੀ ਬੱਚੇ ਆ, ਚਿੜੀ ਆ ਬਈ ਇਹ 'ਚ।
ਹੂੰ, ਅੱਛਾ। ਇਹਦੇ ਚ ਬੱਚੇ ਆ ਹੁਣ?
ਆਹ ਦੇ ਹੁਣ ਇਹ ਕਿਹੜਾ ਆਪਾਂ ਸਿਖਾਈ ਵੀ ਆ, ਆਹ ਦੇ ਵਿੱਚ ਵੇਖੀ ਜਾਵੇ ਬਈ, ਆਹ ਦੇ ਬੱਚੇ ਬੈਠੇ ਵਿੱਚ, ਹੌਲੀ ਕਿਨੇ ਦੇਖ ਲਾ, ਉਹ ਬੈਠੇ ਆ ਬਈ ਵਿੱਚ ਬੱਚੇ ਨਿੱਕੇ ਨਿੱਕੇ ਉਹਦੇ।
ਨੇੜੇ ਕਰੀ ਇੱਥੇ। ਹਾਂ, ਆ ਕਰ ਲਈ ਨੇੜੇ।
ਹੁਣ ਇਹ ਕਿਹੜਾ ਆਪਾਂ ਸਿਖਾਈ ਆ ਬਈ, ਮੈਂ ਮੈਂ ਆਪਣੇ ਤਾਂ ਰੋਜ਼ ਸੈਰ ਵੱਜਦਾ, ਮੈਂ ਤਾਂ ਡੇਲੀ ਲੰਘਦਾ ਇੱਥੇ।
ਸਿਖਾਏ, ਹਾਂ ਵੀ ਇਹ ਵੀ ਦੇਖ ਸਰਵਾਈ ਦਾ। ਹਾਂ, ਸੇਮ ਮੰਨਿਆ।
ਇਹਨੇ ਵੀ ਬਈ ਸੇਫ ਮੰਨਿਆ ਇੱਥੇ ਚੀਜ਼, ਕਿਉਂਕਿ ਮਾਹੌਲ ਆ ਬਈ, ਵਾਤਾਵਰਨ ਆ ਯਾਰ, ਜਾਨਵਰ ਉੱਥੇ ਆਉਂਦਾ ਜਿੱਥੇ ਸੇਫ ਚੀਜ਼ ਮੰਨਦਾ ਹਨਾ, ਜਿੱਦੇ ਮਾਹੌਲ ਵਧੀਆ।
ਹਾਂ ਹਾਂ। ਕਬੂਤਰ ਬਈ ਇਹ ਤਿੰਨ ਵੈਰਾਈਟੀਆਂ ਹਨਾ, ਸਿੰਡੀਕੇਟ, ਨਕਾਬਪੋਸ਼ ਤੇ ਲੱਕੇ।
ਹਾਂ, ਸਾਰੀਆਂ ਹੀ ਹੋਣਗੀਆਂ ਵੀਰੇ, ਚਿੱਲੇ ਵੀ ਹੈਗੇ ਆ, ਸੈਂਟੀਨੇਟ ਆ, ਚਿੱਲੇ ਹੋ ਗਏ, ਲੱਕੇ, ਹਾਂ ਵਾਹਵਾ ਆ।
ਹਾਂ, ਉਹ ਸਿੰਡੀਕੇਟ ਹੋ ਗਿਆ ਹਨਾ।
ਜਿਹੜੇ ਉਹ ਹੁੰਦੇ ਆ ਬਈ ਉੜਦੇ ਹੁੰਦੇ ਆ, ਬਾਹਲੀ ਦੂਰ ਛੱਟੇ ਹੁੰਦੇ ਆ, ਕਹਿੰਦੇ ਹੁੰਦੇ ਆ ਰੇਸਰ, ਇਹ ਉਹ ਵੀਰੇ।
ਅੱਛਾ, ਇਹ ਰੇਸਰ ਆ ਇਹ। ਅੱਛਾ, ਇਹ ਸਿੰਡੀਕੇਟ ਵਰਗੇ ਲੱਗੇ ਮੈਨੂੰ, ਉਹ ਆ ਸਿੰਡੀਕੇਟ ਹਨਾ।
ਹਾਂ, ਇਹ ਰੇਸਰ ਆ ਗਏ ਵੀਰੇ। ਹਾਂਜੀ ਹਾਂਜੀ ਹਾਂਜੀ, ਉਹ ਸੈਂਟੀਗ੍ਰੇਡ ਆ ਵੀਰੇ।
ਹਾਂ,
ਇਹਦਾ ਮਾਹੌਲ ਆ ਵੀਰੇ, ਜਿੱਦਾਂ ਆਪਾਂ ਆਪਦੇ ਆਪਦੇ ਤਾਂ।
ਨਹੀਂ ਇਹ ਦੂਰੋਂ ਆ ਜਾਂਦੇ ਉੱਡ ਕੇ ਫੇਰ?
ਹਾਂ, ਇਹ ਕਹਿੰਦੇ ਆ, ਪਰ ਆਪਾਂ ਤਾਂ ਕਿਤੇ ਇਹ ਤਾਂ ਇੱਥੇ ਹੀ ਫਿਰਦੇ ਫੁਰਦੇ ਰਹਿੰਦੇ ਊਂ ਵੀ ਸੁਣਨ ਚ ਆਇਆ ਵੀ ਇਹ ਕਹਿੰਦੇ ਜੇ ਵਾਹਵਾ ਦੂਰ ਛੱਡਿਆ ਵੀ ਘਰੇ ਆਪ ਹੀ ਆ ਜਾਂਦੇ, ਇਹ ਆ ਜਾਂਦੇ, ਰੇਸਰ ਕਹਿ ਜਾਂਦੇ ਇਹਨਾਂ ਕਬੂਤਰਾਂ ਨੂੰ।
ਅੱਛਾ, ਫੇਰ ਆ ਜਾਂਦੇ, ਘਰੇ ਆ ਜਾਂਦੇ। ਠੀਕ ਆ। ਇਧਰ ਪੈਰ ਪਾਈ ਜਾਂਦਾ ਹੈ ਹਜੇ।
ਬਈ ਇਹਨਾਂ ਨੇ ਬਈ ਹੁਣ ਆਪ ਹੀ ਆਪਦੀ ਮਰਜ਼ੀ ਨਾਲ ਜਿੱਥੇ ਜੀ ਕੀਤਾ ਘਰਾਂ 'ਚ ਉੱਠ ਗਏ, ਕਿਤੇ ਕਿਤੇ ਉੱਠ ਗਏ, ਆਪੇ ਬਸ ਏਦਾਂ ਫਿਰਦੇ ਰਹਿੰਦੇ ਆ।
ਹਾਂ, ਠੀਕ।
ਸਾਡੇ ਬਈ ਘਰਾਂ ਵਾਲੇ ਵੀ ਬਹੁਤ ਪ੍ਰੇਮ ਕਰਦੇ ਆ, ਫੇਰ ਹੀ ਇਹ ਚੀਜ਼ਾਂ ਬਚੀਆਂ ਵੀਆਂ ਬਈ ਸਾਡੇ ਘਰਾਂ 'ਚ ਕਰਕੇ, ਕਿਉਂਕਿ ਹੁਣ ਜਿਹੜੇ ਸਾਡੇ ਹੁਣ ਖੇਤਾਂ 'ਚ ਹੀ ਘਰ ਆ ਤਕਰੀਬਨ, ਮੰਨ ਲਾ ਵੀ ਚੂਹਿਆਂ ਚਾਹਿਆਂ ਨੂੰ ਵਗੈਰਾ ਨੂੰ ਦਵਾਈ ਪਾਉਂਦੇ ਆ, ਬਹੁਤ ਖਿਆਲ ਰੱਖਦੇ ਸਾਡੇ ਸਾਰੇ ਘਰਾਂ ਵਾਲੇ ਬਹੁਤ ਜ਼ਿਆਦਾ ਬਈ।
ਅੱਛਾ, ਠੀਕ। ਹਾਂ, ਅੱਛਾ, ਵੀ ਪਾਉਂਦੇ ਨਹੀਂਗੇ ਇਹ।
ਇਹ ਮੇਰੇ ਇਕੱਲੇ ਨਾਲ ਨਹੀਂ ਇਹ ਚੀਜ਼ ਸੇਫ ਬਈ, ਸਾਰੇ ਰੱਖਣਗੇ ਫੇਰ ਸੇਫ ਆ ਇਹ।
ਹਾਂ, ਸਾਰੇ ਫੇਰ ਫੇਰ
ਜੇ ਹੁਣ ਸਾਡੇ ਘਰਾਂ 'ਚ ਸੇਫ ਆ ਨਾ ਇਹ, ਤਾਂ ਹੀ ਸੇਫ ਆ ਬਈ, ਜੇ ਸਾਡੇ ਸਾਰੇ ਘਰਾਂ ਵਾਲੇ ਨਿਗਾਹ ਰੱਖਦੇ ਆ ਇਹਦੀ।
ਮੈਨੂੰ ਲੱਗਦਾ ਬਈ ਯਾਰ ਇਹ ਜਿਵੇਂ ਇਕੱਲੇ ਦਾਣਿਆਂ ਦੇ ਤਾਂ ਪਾਲੀ ਵੀ ਨਹੀਂ ਸਕਦੇਗੇ।
ਨਹੀਂ, ਇਹ ਜੰਗਲੀ ਹੋਈ ਆ ਬਈ ਇਹ, ਮੈਂ ਇਹ ਨਹੀਂ ਕਹਿੰਦਾ ਵੀ ਇਹ ਰੱਖੇ ਵੇ ਜੰਗਲੀ ਆ,
ਹਾਂ ਹਾਂ, ਨਹੀਂ ਨਹੀਂ, ਵੈਸੇ ਮੈਂ ਗੱਲ ਕਰਦਾ ਵੀ ਪਲ ਵੀ ਨਹੀਂ ਸਕਦੇ।
ਨਹੀਂ ਪਾਲ ਨਹੀਂ ਸਕਦੇ, ਨਹੀਂ ਪਾਲ ਸਕਦੇ, ਕਿਉਂਕਿ ਇਹ ਵੀਰੇ ਇਹਨਾਂ ਦੀ ਡਾਈਟ ਡੂਟ ਵਗੈਰਾ, ਇਹ ਬਾਹਰ ਕਿਤੇ ਜਾ ਕੇ ਆਪਦਾ ਘਾਹ ਖਾ ਲਿਆ, ਕਿਤੇ ਕੁਛ ਖਾ ਲਿਆ, ਉਹ ਆ, ਇਹ ਜੰਗਲੀ ਆ ਇੱਕ ਤਰ੍ਹਾਂ ਦੇ।
ਹਾਂ ਹਾਂ ਹਾਂ, ਜੰਗਲੀ ਆ।
ਇਹ ਤਾਂ ਬਸ ਇਦਾਂ ਵੀ ਮਾਹੌਲ ਦੇਖ ਕੇ ਆਉਂਦੇ ਆ।
ਹਾਂ, ਇਹ ਤਾਂ ਹੁਣ ਸੱਪ ਨਹੀਂ ਮੈਨੂੰ ਲੱਗਦਾ, ਸੱਪ ਵੀ ਖਾ ਜਾਂਦਾ ਹੋਊਗਾ ਇਹ।
ਹਾਂ ਬਈ, ਸੱਪ ਸੁੱਪ ਵਗੈਰਾ, ਕਿਰਲੀਆਂ ਵਗੈਰਾ ਬਹੁਤ ਇਹਨਾਂ, ਜੇ ਆਪਾਂ ਇਹਨਾਂ ਨੂੰ ਕਹਿ ਦਈਏ ਵੀ ਆਪਾਂ ਕੁਛ ਇਹਨਾਂ ਨੂੰ ਰੱਖ ਕੇ ਬਈ ਆਪਦੀ ਡਾਈਟ ਦੇ ਦਾਂਗੇ, ਨਹੀਂ, ਕਿਉਂਕਿ ਬਾਹਰ ਰਹਿ ਕੇ ਹੀ ਖੁਸ਼ ਆ ਜਾਨਵਰ ਬਈ।
ਹੂੰ, ਜਿਵੇਂ ਹੁਣ ਜਿਵੇਂ ਚੂਹਿਆਂ ਵਾਲੀ ਦਵਾਈ ਵਾਲੀ ਗੱਲ ਕੀਤੀ ਸੀ ਜੱਸੇ ਵੀ ਜਿਵੇਂ ਐਤਕੀ ਚੂਹਿਆਂ ਦਾ ਪ੍ਰਕੋਪ ਬਹੁਤ ਸੀਗਾ ਹਨਾ, ਤੇ ਲੋਕਾਂ ਨੇ ਹਰ ਇੱਕ ਨੇ ਦਵਾਈਆਂ ਪਾ ਪਾ ਵੀ ਬੁਰਾ ਹਾਲ ਹੋ ਗਿਆ, ਪਰ ਮਰੇ ਨਹੀਂ।
ਹੂੰ ਹਾਂਜੀ ਬਈ, ਹਾਂਜੀ ਹਾਂਜੀ, ਹਾਂ ਹਾਂ।
ਤੂੰ ਕਹਿੰਦਾ ਵੀ ਇੱਥੇ ਬਚਾ ਰੱਖਿਆ, ਫਿਰ ਇਹ ਇਹਨਾਂ ਇਹਨਾਂ ਨੇ ਨਵੇੜੇ।
ਨਹੀਂ ਬਈ, ਸਾਡੇ ਇਹਨਾਂ ਨੇ ਬਈ ਚੂਹਿਆਂ ਚਾਹਿਆਂ ਨੂੰ ਤਾਂ ਇਹ ਵੀ ਖਾਂਦੇ ਆ।
ਹਾਂ,
ਇੱਕ ਤਕਰੀਬਨ ਕੀ ਆ, ਸਾਡੇ ਖੇਤਾਂ ਦੇ ਨੇੜੇ ਦਿਆਣੇ ਬਈ, ਔਰ ਉਹ ਕਹਿੰਦੇ ਚੂਹੇ ਵੱਧ ਆ ਵੱਧ ਜਾਣ, ਪਰ ਆਪਣੀ ਆਹ ਚੀਜ਼ ਨਾ ਖਤਮ ਹੋ ਜੇ, ਇਹ ਚੀਜ਼ ਦਾ ਬਹੁਤ ਧਿਆਨ ਚ ਰੱਖਿਆ ਸਾਡੇ ਸਾਰੇ ਖੇਤਾਂ ਵਾਲਿਆਂ ਨੇ ਬਈ।
ਅੱਛਾ, ਇਹ ਨਾ ਖਤਮ ਹੋ ਜਾਏ। ਠੀਕ ਆ,
ਜੇ ਕਈ ਵਾਰ ਕਿਸੇ ਨੂੰ ਲੱਗਦਾ ਵੀ ਆ ਬਈ ਉਹ ਬੰਦਾ ਦਵਾਈ ਪਾਉਂਦਾ, ਉਹਨੂੰ ਕਹਿੰਦੇ ਆ, ਰੋਕ ਕੇ ਆਉਂਦੇ ਆ ਬਈ ਦਵਾਈ ਨਾ ਪਾਇਓ, ਆਪਣੇ ਜਾਨਵਰ ਨਾ ਮਰ ਜਾਣ ਯਾਰ।
ਜਾਨਵਰ ਨਾ ਮਰ। ਉਹ ਸੋਹਣੇ ਲੱਗਦੇ ਯਾਰ ਹੁਣ ਦੇਖ।
ਸਾਰੇ ਬਈ ਬਹੁਤ ਖਿਆਲ ਰੱਖਦੇ ਆ ਘਰਾਂ ਵਾਲੇ, ਤਾਂ ਕਰਕੇ ਇਹ ਚੀਜ਼ਾਂ ਸੇਫ ਆ।
ਹਾਂ ਹਾਂ, ਨਹੀਂ ਨਹੀਂ ਨਹੀਂ, ਸਾਰਿਆਂ ਦੇ।
ਜੇ ਮੈਂ ਕਹਿੰਦਾ ਵੀ ਮੇਰੇ ਆ, ਨਹੀਂ ਮੇਰੇ ਨਹੀਂ, ਇਹ ਸਾਰੇ ਸਾਰੇ ਘਰਾਂ ਦੀ ਬਈ ਮਿਹਨਤ ਆ ਇਹ ਚੀਜ਼ ਦੀ ਤਾਂ ਆ ਗਿਆ।
ਹਾਂ, ਵੀ ਬਚਾ ਲਿਆ ਇਹਨਾਂ ਨੂੰ।
ਹਾਂ, ਇਹ ਚੀਜ਼ਾਂ ਬਚਾਈਆਂ ਵੀ ਆ ਬਈ ਸਾਡੀਆਂ, ਸਹੀ ਗੱਲ ਆ।
ਹੂੰ, ਵੀ ਉਹ ਉਹਨਾਂ ਨੂੰ ਹੁਣ ਜਗ੍ਹਾ ਇਹ ਮਿਲ ਗਈ ਇਹੋ ਜਿਹੀ ਇੰਨੀ ਵਧੀਆ ਕਿ ਜਿੱਥੇ ਇਹਨਾਂ ਨੂੰ ਕੋਈ ਜ਼ਹਿਰ ਨਹੀਂ ਮਿਲਦਾ ਗਾ, ਖਾਣ ਨੂੰ ਵਧੀਆ ਚੀਜ਼ ਮਿਲਦੀ।
ਹਾਂਜੀ ਹਾਂਜੀ ਬਈ। ਹਾਂ, ਹੁਣ ਉਹ ਦੇਖ ਲਾ ਬਈ, ਆ ਨਿੱਕੀ ਚਿੜੀ ਕਹਿੰਦੇ ਆਪਾਂ ਖਤਮ ਹੋ ਗਈ ਆ, ਫਿਰਦੀਆਂ ਬਈ ਵੇਖ ਲਾ, ਇਹਨਾਂ ਨੇ ਵੀ ਇੱਥੇ ਦਾਣੇ ਚੁਗਣੇ ਆ ਸਾਰੇ, ਇਹ ਚੀਜ਼ਾਂ ਦੇ ਲਾਏ ਫਿਰਦੇ ਆ ਜੋੜੇ ਜੋੜੇ।
ਹਾਂ, ਹੂੰ,
ਇਹ ਆਪਣੇ ਆਏ ਆ ਬਈ, ਜਿੱਥੇ ਚੀਜ਼ ਨੂੰ ਨਾ ਸੇਫ ਲੱਗਦਾ, ਵਾਤਾਵਰਨ ਲੱਗਦਾ, ਜਾਨਵਰ ਨੂੰ ਜਾਨਵਰ ਦੇਖ ਕੇ ਹੀ ਆਉਂਦਾ।
ਹਾਂ, ਇਹ ਇਹ ਚਿੜੀ ਤਾਂ ਹੈ ਹੀ ਆਪਣੇ ਪਰਿਵਾਰ 'ਚ ਰਹਿਣ ਵਾਲੀ। ਇਹ ਤਾਂ ਹੁਣ ਆਪਣੀਆਂ ਕੋਠੀਆਂ ਬਣ ਗਈਆਂ ਕਰਕੇ ਨਹੀਂ, ਅੱਗੇ ਜਿਵੇਂ ਦੂਜੇ ਟਾਇਲ ਬੱਤਾ ਸੀਗਾ ਜਾਂ ਕੱਚੇ ਸੀ, ਉੱਥੇ ਆਲ੍ਹਣੇ ਵਿੱਚ ਬਣਦੇ ਸੀ ਇਹਨਾਂ ਦੀ।
ਹਾਂਜੀ ਹਾਂਜੀ ਬਈ, ਹਾਂਜੀ ਹਾਂਜੀ, ਬਣਦੇ ਸੀਗੇ। ਹਾਂ, ਆਪਣੇ ਪੱਕੇ ਘਰ ਹੋਣ ਕਾਰਨ ਯਾਰ ਇਹਨਾਂ ਦੀ ਜਗ੍ਹਾ ਹੀ ਖਤਮ ਕਰ ਲਈ ਬਈ ਆਪਾਂ।
ਇਹ ਹਾਂ ਹਾਂ, ਇਹ ਇਹ ਤਾਂ ਰਹਿਣ ਵਾਲੀ ਆਪਣੇ ਨਾਲ ਚਿੜੀ ਆ ਇਹ।
ਹਾਂ ਹਾਂ ਬਈ,
ਤੇ ਇਧਰ ਨੂੰ ਅੱਗੇ ਚੱਲੀਏ ਆਪਣੇ ਕੋਲੇ ਅੱਗੇ।
ਅੱਗੇ ਉਹ 'ਚ ਗ੍ਰੇ ਹਾਊਂਡ ਡੌਗ ਆ ਬਈ।
ਠੀਕ ਹੈ।
ਹਾਂਜੀ ਬਈ, ਇਹ ਬੱਚੇ ਆ ਗਏ ਤੇ ਵੱਡੇ ਆਪਣੇ ਉਧਰ ਕੈਨਲ ਬਣਾਏ ਵੇ ਆ ਵੱਡੇ, ਉਹਨਾਂ ਨੂੰ ਵੀ ਆਪਣੀ ਪ੍ਰੋਪਰ ਜਗ੍ਹਾ ਦਿੱਤੀ ਵੀ ਆ ਯਾਰ, ਕੁੱਤਾ ਆਏ ਨਾ ਹੋਵੇ ਬਈ ਤੰਗੀ ਨਾ ਮੰਨੇ, ਪੂਰੇ ਸੇਫ ਰਹਿਣ ਆਪਦੇ ਆਪ 'ਚ।
ਹੂੰ ਹਾਂ ਹੂੰ
ਇਹ ਚੀਜ਼ ਆ। ਇਹ ਗ੍ਰੇਹਾਊਂਡ ਦੇ ਬੱਚੇ ਆ ਬਈ ਸਾਰੇ।
ਇਹ ਇਹ ਬਾਈ ਕਿਹੜੀ ਲਾਈਨ ਦੇ ਆ ਗਏ ਇਹ ਬੱਚੇ?
ਇਹ ਨਾ ਬਈ ਯਾਰ ਲੈਣਾ ਇਹਦੇ ਸਕਦੀ ਹੁਣ ਐਂ ਤਾਂ ਨਹੀਂ ਬਈ ਪਤਾ ਲੱਗਣੀ ਆ, ਕਿਉਂਕਿ ਇਹ ਆਏ ਆ ਹੁਣ, ਇਹ ਤਾਂ ਹੁਣ ਸਾਨੂੰ ਪਤਾ ਬਈ ਇਹ ਲਾਈਨ 'ਚ ਅਸੀਂ ਹੈਗੇ ਕਰਕੇ ਬਈ ਕਿਹੜੀ ਬਰੀਡ ਆ ਕਿਹੜੇ।
ਹਾਂ ਹੂੰ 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 ਨਹੀਂ, ਫੇਰ ਵੀ ਜਿਹੜਾ ਬੰਦਾ ਦੇਖਣ ਵਾਲਾ ਕਹੇ।
ਇਹ ਬਈ ਐਲ ਏ ਕਿੰਗ ਕੁੱਤਾ ਆਇਆ ਸੀਗਾ ਸਮਾਲ ਸਰ ਮਿੰਟੂ ਹੋਣਾ ਵੀਰੇ ਵਰਗਿਆਂ ਕੋਲ, ਉਹ ਉਹ ਤੋਂ ਆਪਾਂ ਕੁੱਤੀ ਮਿਲਾਈ ਸੀ।
ਅੱਛਾ,
ਇਹ ਐਲ ਏ ਕਿੰਗ ਦੇ ਬੱਚੇ ਆ ਬਈ ਯਾਰ ਸਾਰੇ।
ਠੀਕ ਆ।
ਹਾਂ ਹਾਂ, ਪੰਜ ਬੱਚੇ ਆ ਵੀਰੇ।
ਇਹ ਪੰਜ ਬੱਚੇ ਆ ਨਾ? ਇਹ ਫਿਰ ਸਾਰੇ ਆਪ ਤਿਆਰ ਕਰਨੇ ਆ?
ਹਾਂਜੀ, ਇਹ ਘਰੇ ਤਿਆਰ ਕਰਨੇ ਆ ਬਈ ਸਾਰੇ।
ਠੀਕ ਆ।
ਹਾਂਜੀ ਬਈ।
ਹੁਣ ਹੁਣ ਮੇਰੇ ਹਿਸਾਬ ਨਾਲ ਅੱਗੇ ਜਿਵੇਂ ਜਾਨਵਰ ਪਹਿਲਾਂ ਵਾਹਵਾ ਵੱਧ ਗਏ ਵੱਡੇ, ਹੁਣ ਘਟ ਗਏ ਆ ਨਾ ਥੋੜੇ ਜਿਹੇ।
ਹਾਂ ਬਈ, ਉਹ ਇੱਕ ਫਿਰ ਇਕੱਲਾ ਰਹਿ ਗਿਆ ਬ੍ਰਦਰ, ਬਾਹਰ ਉੱਠ ਗਿਆ ਵਿੱਕੀ, ਫਿਰ ਉਹਦੇ ਨਾਲ ਵੀ ਔਖਾ ਹੋ ਜਾਂਦਾ ਯਾਰ ਬਈ ਯਾਰ।
ਹਾਂ, ਠੀਕ ਹੈ।
ਹਾਂ, ਤਾਂ ਕਰਕੇ।
ਇੱਧਰ ਤਾਂ ਆਪਣੇ ਆਹ ਬੱਤਖਾਂ ਆ ਗਈਆਂ ਆਹ।
ਹਾਂ, ਇਹ ਬੱਤਖਾਂ ਬਈ ਬੱਚੇ ਆ ਛੋਟੇ ਆ ਇਹ, ਫਿਰ ਤਾਂ ਤਾੜੇ ਵੀ ਆ ਬਈ ਨਿੱਕੇ ਆ, ਇਹਨਾਂ ਨੂੰ ਬਾਜ ਪੈ ਜਾਂਦਾ।
ਅੱਛਾ ਅੱਛਾ।
ਹਾਂ, ਇਹ ਛੋਟੇ ਆ ਹਜੇ, ਫਿਰ ਇਹ ਬਾਹਰ ਹਜੇ ਸੇਫ ਨਹੀਂ ਗਏ ਬਈ, ਬਾਹਲੇ ਛੋਟੇ ਆ ਨਾ, ਤਾਂ ਕਰਕੇ ਫਿਰ ਇਹ ਹਜੇ ਜਦੋਂ ਇਹ ਹੋ ਗਏ ਬਸ ਦਸਾਂ ਵੀਹਾਂ ਕੁ ਦਿਨਾਂ ਦੇ ਹੋਰ ਬਸ ਫਿਰ ਛੱਡ ਦਾਂਗੇ।
ਹੂੰ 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 ਇਹ ਇਹਨੇ ਆਪ ਹੀ ਕੱਢੇ ਆ?
ਹਾਂ, ਇਹ ਆਪ ਹੀ ਕੱਢਿਆ ਬਈ ਇਹਨਾਂ ਮੇਰੇ ਨਾ ਤਕਰੀਬਨ ਮੁਰਗੀਆਂ ਬਈ ਜਿਵੇਂ ਬੱਚੇ ਆਪ ਹੀ ਕੱਢਦੀਆਂ, ਮੈਂ ਕਦੇ ਆਂਡੇ ਨਹੀਂ ਚੱਕੇ, ਜਿੱਥੇ ਬੋਰੀਆਂ ਬਾਰੀਆਂ 'ਚ ਆਂਡੇ ਧਰ ਲਏ, ਆਪੀ ਬੱਚੇ ਕੱਢ ਲਿਆਉਂਦੀਆਂ ਬਈ।
ਅੱਛਾ। ਹਾਂ, ਆ ਇਹਨੂੰ ਖੁੱਲਾ ਛੱਡਦੇ ਆ ਕਿ ਨਹੀਂ?
ਨਹੀਂ ਬਈ, ਇਹਨੂੰ ਤਾਂ ਨਹੀਂ ਛੱਡਦੇ ਯਾਰ, ਨਹੀਂ ਛੱਡ ਸਕਦੇ ਯਾਰ।
ਇਹਨੂੰ ਨਹੀਂ ਛੱਡ ਸਕਦੇ ਹਨਾ, ਇਹ ਔਖਾ ਕੰਮ ਆ।
ਇਹ ਵੀ ਹੁਣ ਬਈ ਇਹ ਅੱਜ ਦੇ ਟਾਈਮ 'ਚ ਇਹ ਵੀ ਬਹੁਤ ਜ਼ਰੂਰੀ ਰਿਹਾ ਚਾਹੀਦੇ ਆ, ਅੱਜ ਦੇ ਟਾਈਮ 'ਚ ਚਾਹੀਦੇ ਆ।
ਹਾਂ ਹਾਂ, ਚਾਹੀਦੇ ਆ ਯਾਰ, ਮੈਂ ਵੀ ਬਹੁਤ ਰੱਖੇ ਆ, ਪਰ ਹੁਣ ਜਰਮਨ ਵਾਲੇ ਪਾਸੇ ਹੋ ਗਿਆ।
ਹਾਂ, ਕਿਉਂਕਿ
ਪਰ ਯਾਰ ਇਹ ਚੀਜ਼ ਦਾ ਰੋਹ ਵੀ ਵੱਖਰਾ ਵਾ।
ਹਾਂਜੀ ਹਾਂਜੀ ਬਈ। ਹਾਂ, ਆ ਬੈਠੇ ਵੇਖ ਲਓ ਬਈ,
ਹਾਂ।
ਇਹਨਾਂ ਦੇ ਸਾਰਿਆਂ ਦੇ ਅੱਡੋ ਅੱਡੀ ਘਰ ਮੰਨੇ ਵੇ ਇਦਾਂ ਹੀ।
ਅੱਛਾ।
ਹਾਂ, ਬਸ ਇਹ ਹੱਥ ਨੂੰ ਹੋ ਗਿਆ, ਹੁਣ ਸ਼ਾਮ ਹੋਈ ਗਈ, ਇਹਨਾਂ ਨੇ ਆਪਦੇ ਆਪਣੇ ਟਿਕਾਣਿਆਂ ਤੇ ਬੈਠੀ ਜਾਣਾ ਆ ਕੇ,
ਹਾਂ। ਅੱਛਾ, ਇਹ ਇਹਨਾਂ ਦਾ ਇੱਥੇ ਆਏ ਆ ਰਹਿਣ ਦਾ ਪ੍ਰਬੰਧ।
ਬਸ ਇਹਨਾਂ ਨੇ ਇੱਥੇ ਹੀ ਬਹਿ ਜਾਣਾ ਆਪੀ ਰਾਤ ਨੂੰ ਬਈ।
ਇਹ ਸਾਰੇ ਮੁਰਗੇ ਆ ਕਿ ਮੁਰਗੀਆਂ ਵੀ ਵਿੱਚ?
ਮੇਰੇ ਹਿਸਾਬ ਨਾਲ ਤਾਂ ਮੁਰਗੀ ਲੱਗਦੇ ਆ ਬਈ ਸਾਰੇ ਯਾਰ।
ਹਨਾ, ਐਪ ਜੀ ਬਣਾਓ ਇਹਦੇ ਬਾਰੇ ਬਾਈ ਡਿਟੇਲ ਚ ਦੱਸ ਯਾਰ, ਇਹ ਕਿਵੇਂ ਤਿਆਰ ਕੀਤੀ ਆ?
ਹਾਂ, ਇਹ ਨਾ ਬਈ ਯਾਰ ਆ ਬਾਕਸ ਮਿਲ ਗਿਆ ਸੀ ਆਪਾਂ ਨੂੰ ਉਦਾਂ ਹੀ ਪਿਆ ਤੇ।
ਅੱਛਾ, ਕੁਆੜ ਚੋਂ ਮਿਲ ਗਿਆ।
ਹਾਂਜੀ ਬਾਈ, ਫਿਰ ਮੈਂ ਹੌਲੀ ਹੌਲੀ ਸੋਚਿਆ, ਮੈਂ ਕਿਹਾ ਕਿਉਂ ਨਾ ਇਹਦੀ ਹੈਚਰੀ ਬਣਾਈ ਜਾਵੇ ਯਾਰ।
ਹੂੰ
ਫਿਰ ਹੈਚਰੀ ਬਣਾਈ। ਆਹ ਦੇ ਬਈ ਬੱਚੇ ਵੀ ਨਿਕਲਦੇ ਆ, ਆਹ ਦੇ ਅੱਜ ਇੱਕ ਨਿਕਲਿਆ ਆ, ਆ ਜਿਹਾ ਛੋਟਾ ਜਿਹਾ। ਬਸ ਹੌਲੀ ਹੌਲੀ ਇਹ ਕਈ ਯਾਰ ਬਈ ਜਦੋਂ ਆਂਡੇ ਪਏ ਪੂਏ ਰਹਿੰਦੇ ਆ, ਇਹ ਮੁਰਗੀਆਂ ਦੀ ਹੋਊ ਬਈ ਆ ਤਕਰੀਬਨ।
ਇਹ ਇਹ ਕਾਹਦਾ ਵਾ?
ਆਹ ਦੇ ਆਂਡੇ ਉਂਡੇ ਪਏ ਇੱਥੇ, ਬਸ ਇਦਾਂ ਹੀ ਇਹ ਆਈ ਨਿਕਲੇ ਆਉਂਦੇ ਆਪੀ ਬਈ।
ਅੱਛਾ। ਹਾਂ, ਇਹ ਆ ਆਪ ਹੀ ਤਿਆਰ ਕੀਤੀ ਬਈ?
ਫਿਰ ਬੱਚੇ ਕਢਾ ਕਢਾ ਕੇ ਕਈ ਯਾਰ ਨਹੀਂ ਆਂਡੇ ਸੇਫ ਹੁੰਦੇ। ਇਹ ਸਾਰੀ ਆਪ ਤਿਆਰ ਕੀਤੀ। ਹਾਂ, ਖਰਚਾ ਤਾਂ ਬਈ ਦੋ ਹਜ਼ਾਰ ਰੁਪਇਆ ਆਇਆ ਉਹ ਸਾਰਾ ਯਾਰ।
ਕਿੰਨਾ ਖਰਚਾ ਆ ਗਿਆ ਇਹ ਤੇ? ਅੱਛਾ, ਪੱਖਾ ਵੀ ਵੈਸੇ ਤੇ ਇਹਦੇ ਇਹਦੇ ਉੱਪਰ ਕੀ ਲੱਗਦਾ ਕਿ ਕੰਟਰੋਲਰ ਉਹ
ਹਾਂ, ਉਹ ਮੇਨ ਇਹਦੇ ਉਹ ਕੰਟਰੋਲਰ ਆ ਬਈ ਜਿਹੜਾ ਤਾਂ ਉੱਪਰ ਲੱਗਿਆ ਉਹਦੇ ਉੱਪਰ ਹੀ।
ਦਿਖਾਈ ਉਹ। ਅੱਛਾ, ਇਹ ਆਨਲਾਈਨ ਹੀ ਮੰਗਾ ਲਿਆ?
ਹਾਂ, ਇਹ ਉਹ ਮਿਲ ਗਿਆ ਸੀਗਾ ਬਈ, ਇਹਦੇ ਤੇ ਹੀ ਆ ਸਾਰਾ ਕੰਮ, ਉਹਨੇ ਕੱਟ ਲਾਉਣਾ ਇਹਦਾ। ਆਹਦੇ ਹੁਣ ਆਪਾਂ ਬਾਹਰ ਖੋਲ ਲਿਆ ਇਹਦਾ, ਹੁਣ ਅੰਦਰ ਟੈਂਪਰੇਚਰ ਘਟ ਗਿਆ, ਇਹ ਬਲਬ ਜਾਗ ਪਿਆ।
ਹਾਂ, ਘਟ ਗਿਆ। ਹਾਂ,
ਜਦੋਂ ਇਹਦਾ ਟੈਂਪਰੇਚਰ ਸਹੀ ਹੋ ਗਿਆ ਨੇ ਬੰਦ ਹੋ ਜਾਣਾ ਆਪੇ।
ਇਹ ਕਿੰਨੇ ਆਂਡਿਆਂ ਵਾਲੀ ਆ ਟੋਟਲ ਜੇ ਆਪਾਂ ਕਿੰਨੇ ਆ?
ਆਂਡੇ ਤਾਂ ਬਈ ਯਾਰ ਇਹ 'ਚ ਜਿੰਨੀਆਂ ਮਰਜ਼ੀ ਟਰੇਆਂ ਲਾ ਕੇ ਧਰ ਲਾ, ਹਜ਼ਾਰ ਕੁ ਆਂਡਾ ਵੀ ਧਰਿਆ ਜਾ ਸਕਦਾ ਇਹ 'ਚ।
ਅੱਛਾ, ਉਹਨੇ ਚ ਹਜ਼ਾਰ ਵੀ ਧਰਿਆ ਜਾ ਸਕਦਾ ਵਾ।
ਹਾਂ, ਕਿਉਂ ਬਈ ਆ ਟਰੇਆਂ ਹੀ ਲਾਉਣੀਆਂ ਆਪਾਂ, ਜਿੰਨੀਆਂ ਮਰਜ਼ੀ ਲਾ ਲਾ, ਇੱਕ ਤੇ ਘੱਟੋ ਘੱਟ ਸੌ ਆਂਡਾ ਆਜੂ।
ਹੂੰ ਓਕੇ, ਠੀਕ।
ਹੂੰ, ਜਿੰਨੇ ਮਰਜ਼ੀ ਬਈ ਧਰ ਲਾ ਤਾਂ ਠਾਂ।
ਉਹ 'ਚ ਫਿਰ ਬਲਬ ਵਧਾਉਣੇ ਪੈਣੇ ਆ ਜਾਂ
ਨਹੀਂ, ਬਲਬ ਇੱਕ ਹੋਰ ਦੇਣਾ ਪਊ ਜੇ ਆਂਡੇ ਵੱਧ ਲਾਉਣੇ ਆ ਬਈ।
ਵੱਧ ਲਾਉਣੇ ਤਾਂ? ਹਾਂ,
ਹਾਂ, ਬਸ ਇੱਕ ਆ ਪਾਣੀ ਜਿਵੇਂ ਛੋਟਾ ਹੈਗਾ, ਫਿਰ ਵੱਡਾ ਭਾਂਡਾ ਧਰਨਾ ਪਊ।
ਪਾਣੀ, ਹਾਂ ਪਾਣੀ ਤਾਂ ਜ਼ਰੂਰੀ ਹੈਗਾ ਹੀ ਆ।
ਹਾਂ, ਫਿਰ ਉਹ ਹਿਊਮਿਡਿਟੀ ਦਾ ਬਈ ਪੈਂਦਾ ਚੱਕਰ, ਜੇ ਪਾਣੀ ਨਾ ਆਪਾਂ ਰੱਖਿਆ ਤਾਂ।
ਹਾਂ ਬਿਲਕੁਲ।
ਹਾਂਜੀ ਬਾਈ।
ਇਧਰ ਆ ਗਈ ਬਾਈ ਦੀ ਪੂਰੀ ਮਸ਼ੀਨਰੀ ਹੈ ਬਾਈ, ਤੇ ਖੇਤੀ ਵਾਲਾ ਕੰਮ ਵੀ ਬਾਹਰ ਮੈਨੂੰ ਲੱਗਦਾ ਇਕੱਲੇ ਦੇ ਪਿਆ ਐਤਕੀ ਜੱਸੇ ਦੇ ਜ਼ਿਆਦਾ।
ਹਾਂਜੀ ਬਾਈ। ਹਾਂਜੀ ਬਾਈ, ਇੱਕ ਮੇਰਾ ਵੱਡਾ ਬ੍ਰਦਰ ਹੈਗਾ ਤੇ ਉਹਨਾਂ ਦੇ ਤਾਇਆ ਜੀ ਦਾ ਲੜਕਾ ਹੈਗਾ ਨਾਲ ਉਹਨਾਂ ਤੇ।
ਹਾਂ ਹਾਂ,
ਇੱਕ ਵੀ ਬ੍ਰਦਰ ਬਾਹਰ ਚਲਿਆ ਗਿਆ ਸੀਗਾ ਬਈ।
ਠੀਕ ਆ। ਤੇ ਬਈ ਜਿਹੜਾ ਜੱਸਿਆ, ਇਹਦੇ ਵਿੱਚ ਫਿਰ ਕੀ ਖੇਤੀ ਕਿਹੜੀ ਕਿਹੜੀ ਚੱਲਦੀ ਆ ਆਪਣੇ ਕੋਲੇ ਫਸਲਾਂ ਦੀ?
ਆਪਣੇ ਬਈ ਆਲੂ ਆ ਮੇਨ ਤਾਂ।
ਅੱਛਾ, ਆਲੂਆਂ ਦਾ ਕੰਮ ਮੇਨ ਆ।
ਹਾਂ, ਮੇਨ ਆਪਣਾ ਆਲੂਆਂ ਦਾ ਕੰਮ ਹੀ ਆ ਬਈ ਸਾਰਾ।
ਠੀਕ ਆ,
ਹਾਂਜੀ ਬਈ। ਫਿਰ ਆਲੂ ਜੇ ਆਲੂ ਲਾਉਂਦੇ ਆ ਫਿਰ ਬਈ ਸੰਦ ਸਾਰੇ ਲੈਣੇ ਹੀ ਪੈਂਦੇ ਆ, ਸਾਰੇ ਬਣਾਉਣੇ ਹੀ ਪੈਂਦੇ ਆ ਬਈ।
ਸਹੀ ਹੈ। ਬਣਾਉਣੇ ਪੈਂਦੇ ਆ। ਹਾਂ,
ਕਿਉਂ ਆਲੂ ਇਹੋ ਜਿਹੀ ਖੇਤੀ ਆ ਬਈ, ਤਿੰਨ ਫਿਰ ਫਸਲਾਂ ਲੈਣੀਆਂ।
ਇਹ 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 ਮੰਗਵਾ ਸੰਦ ਮਿਲਦਾ ਵੀ ਨਹੀਂ ਆਲੂ ਵਾਲਾ ਇਹ ਹੈ ਨਾ, ਇਹ ਨਹੀਂ ਮਿਲਦੀਆਂ।
ਨਹੀਂ ਮਿਲਦਾ ਬਈ, ਇਹ ਚੀਜ਼ਾਂ ਨਹੀਂ ਮਿਲਦੀਆਂ। ਇੱਕ ਆਇਆ ਨਾ ਬਈ, ਫਿਰ ਜੇ ਆਲੂ ਲਾਉਂਦੇ ਆ ਨਾ, ਆਪ ਨੂੰ ਆਪਦੇ ਸੰਦ ਵੀ ਡਬਲ ਚੱਕਣੇ ਪੈਂਦੇ ਆ, ਕਿਉਂ ਬਾਣ ਛੇਤੀ ਤਿਆਰ ਕਰਨਾ ਪੈਂਦਾ, ਬਿਜਾਨ ਦਾ ਛੇਤੀ ਕਰਨੀ ਪੈਂਦੀ ਆ।
ਹਾਂ, ਹੂੰ ਹੂੰ ਇਹੋ ਜਿਹੀ ਆ।
ਆਲੂ ਇਹੋ ਜਿਹੀ ਖੇਤੀ ਆ ਬਈ, ਲੇਟ ਵੀ ਨਹੀਂ ਹੋ ਸਕਦੇ ਆਪਾਂ ਇਹਦੇ ਨਾਲ।
ਹਾਂ, ਮੈਂ ਇਹਦੇ ਲਈ ਹਾਂ ਟਰੈਕਟਰ ਵੀ ਜ਼ਿਆਦਾ ਚਾਹੀਦੇ ਆ ਹਨਾ।
ਇਹਦੇ ਕਾਰਨ ਫਿਰ ਬਈ ਸਾਰੀ ਦੇਖਣਾ ਪੈਂਦਾ ਆਪਾਂ ਨੂੰ। ਹਾਂਜੀ ਬਾਈ, ਫਿਰ ਵਾਹ ਵਹਾਈ ਨੂੰ ਬਈ ਡਬਲ ਚਾਹੀਦੀ ਹੈ ਨਾ ਜੀ ਇਹਨੂੰ ਆਲੂ ਨੂੰ।
ਮੈਂ ਇੱਕ ਨਾ ਵੀਡੀਓ ਬਣਾਈ ਸੀ, ਉਹ 'ਚ ਨਾ ਕਾਫੀ ਵੀਰਾਂ ਨੇ ਕਿਹਾ ਵੀ ਯਾਰ ਇੰਨੇ ਟਰੈਕਟਰ ਰੱਖਣ ਦਾ ਕੀ ਫਾਇਦਾ। ਮੈਂ ਨਾ ਜਲੰਧਰ ਏਰੀਏ 'ਚ ਵੀਡੀਓ ਬਣਾਈ, ਉਹਨਾਂ ਬਾਈਆਂ ਕੋਲੇ ਚਾਲੀ ਪੰਜਾਹ ਟਰੈਕਟਰ ਆ।
ਹਾਂਜੀ ਬਾਈ। ਹਾਂਜੀ ਹਾਂਜੀ।
ਉਹਦੇ ਯਾਰ ਸਾਡਾ ਖੇਤੀ ਦਾ ਕੰਮ ਵੱਡਾ ਵਾ, ਵੀ ਜਦੋਂ ਵੀ ਜੇ ਝੋਨਾ ਲਾਉਣਾ ਵਾ, ਅਸੀਂ ਸਾਰਿਆਂ ਮਗਰ ਇੱਕ ਇੱਕ ਦੋ ਦੋ ਸੰਦ ਪਾ ਦੇਣੇ ਆ।
ਹਾਂਜੀ ਬਾਈ। ਹਾਂਜੀ ਹਾਂਜੀ। ਪੈ ਜਾਂਦੇ ਆ। ਹਾਂਜੀ ਬਾਈ।
ਵੀ ਇਹਦਾ ਇਹ ਨਹੀਂ ਵੀ ਅਸੀਂ ਟਰੈਕਟਰ ਲੈ ਕੇ ਆਵਾਂਗੇ, ਸੰਦ ਲਾਵਾਂਗੇ ਦੂਜਾ ਪਾ ਕੇ, ਆਹ ਟਰੈਕਟਰ ਖੜਾਇਆ ਦੂਜਾ ਤੋਰ ਲਿਆ।
ਲਾਵਾਂਗੇ ਲਾਵਾਂਗੇ, ਕੜਾਇਆ। ਹਾਂਜੀ ਹਾਂਜੀ। ਨਹੀਂ, ਐਂ ਹੁੰਦਾ ਬਈ, ਜੇ ਖੇਤੀ ਵੱਧਦਾ ਫਿਰ ਸੰਦ ਟਰੈਕਟਰ ਵੀ ਲੈਣੇ ਹੀ ਪੈਣੇ ਆ, ਕਿਉਂਕਿ ਐਂ ਆ ਬਈ ਫਿਰ ਸੰਦ ਹੀ ਹੋ ਜਾਣੇ ਆ, ਫਿਰ ਉਹਨਾਂ ਟਾਈਮ ਲੱਗਣਾ।
ਹਾਂ, ਕਹਿੰਦਾ ਵੀ ਜਿੰਨਾ ਟਾਈਮ ਲਾਉਣ ਪਾਉਣ 'ਚ ਲੱਗਣਾ ਵਾ ਤੇ ਉਹਨੇ ਟਾਈਮ ਜਾਂਦਾ ਵੀ ਕੰਮ ਨਿਬੜਦਾ ਵਾ ਯਾਰ।
ਹਾਂ ਬਈ, ਫਿਰ ਉਹ ਹਾਂ ਕੰਮ ਨਿਬੜ ਜਾਂਦਾ ਬਈ, ਇਹ ਵੀ ਹੈਗਾ ਨਾ, ਕਿਉਂਕਿ ਟਰੈਕਟਰ ਤਾਂ ਲੈਣੇ ਪਏ, ਜ਼ਿਆਦਾ ਲੋੜ ਪੈਂਦੀ ਆ।
ਹਾਂ, ਨਾਲੇ ਉਹਦਾ ਉਹ 'ਚ ਬੰਦੇ ਫਿਰ ਜ਼ਿਆਦਾ ਲੋੜ ਪੈਣੀ ਆ।
ਹਾਂ ਬਈ, ਕਿਉਂਕਿ ਇੱਕ ਆਇਆ ਨਾ ਆਲੂ ਦੀ ਖੇਤੀ ਤਾਂ ਇਹੋ ਜਿਹੀ ਆ ਬਈ, ਵਹਾਈ ਵੀ ਵੱਧ ਕਰਨੀ ਪੈਣੀ ਆ, ਸੰਦ ਵੀ ਸਾਰੇ ਬਣਾਉਣੇ ਪੈਣੇ ਆ, ਫੇਰ ਹੀ ਹੁੰਦੀ ਆ ਬਈ ਜੇ ਕਵਾਂਗੇ ਤਾਂ।
ਹਾਂ, ਹੂੰ।